ਇਲਾਕੇ ਵਾਸਤੇ ਖੁਸ਼ਖਬਰੀ, ਹੁਣ ਤੁਹਾਡੇ ਆਪਣੇ ਸ਼ਹਿਰ ਕੋਹਲੀ ਹਸਪਤਾਲ ਡਡਵਾਂ ਰੋਡ ਵਿਖੇ ਫ੍ਰੀ O P D ਕੀਤੀ ਗਈ ਹੈ। ਡਾਕਟਰ ਦੀਪਕ ਕੋਹਲੀ ਨੇ ਦੱਸਿਆ ਕਿ ਕੋਹਲੀ ਹਸਪਤਾਲ ਸਭ ਤੋਂ ਪੁਰਾਣਾ ਹਸਪਤਾਲ ਧਾਰੀਵਾਲ ਵਿੱਚ ਡਡਵਾਂ ਰੋਡ ਤੇ ਹੈ। ਹੁਣ ਤੁਹਾਨੂੰ ਆਪਣਾ ਇਲਾਜ ਕਰਵਾਉਣ ਵਾਸਤੇ ਸ਼ਹਿਰੋਂ ਬਾਹਰ ਜਾਣ ਦੀ ਲੋੜ ਨਹੀਂ। ਕੋਹਲੀ ਹਸਪਤਾਲ ਵਿੱਚ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ, ਜਿਸ ਵਿੱਚ ਤੁਹਾਨੂੰ ਫ੍ਰੀ O P D ਦਿੱਤੀ ਗਈ ਹੈ। ਇਸ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ ਵੀ ਬਹੁਤ ਘੱਟ ਰੇਟਾਂ ਤੇ ਕੀਤੇ ਜਾਂਦੇ ਹਨ। ਚੌਵੀ ਘੰਟੇ ਤੁਹਾਡੀ ਸੇਵਾ ਦੇ ਲਈ ਇੱਥੇ ਡਾਕਟਰ ਮੌਜੂਦ ਹਨ। ਇਹ ਇੱਕ ਐਕਸੀਡੈਂਟ ਇਲਾਜ ਕੇਂਦਰ ਵੀ ਹੈ। ਇਸ ਹਸਪਤਾਲ ਦੇ ਵਿੱਚ ਆਈ ਸੀ ਯੂ ਵੀ ਹੈ। ਹਮੇਸ਼ਾ ਯਾਦ ਰੱਖੋ, ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ। ਜੀ ਡਾਕਟਰ ਸਾਹਿਬ, ਤੇ ਆਪਣਾ ਨਾਮ ਦੱਸ ਦਿਓ ਤੇ ਦੱਸ ਦਿਓ ਕਿਹੜੇ ਹਸਪਤਾਲ 'ਚ ਤੁਸੀਂ ਇਸ ਵੇਲੇ ਸੇਵਾਵਾਂ ਦੇ ਰਹੇ ਹੋ?
ਮੈਂ ਡਾਕਟਰ ਦੀਪਕ ਕੋਹਲੀ ਪਿਛਲੇ ਪੰਦਰਾਂ ਸਾਲਾਂ ਤੋਂ ਕੋਹਲੀ ਹਸਪੀਟਲ ਡਡਵਾਂ ਰੋਡ ਧਾਰੀਵਾਲ ਵਿੱਚ ਆਪਣੀ ਸੇਵਾਵਾਂ ਦੇ ਰਿਹਾ ਹਾਂ ਤੇ ਹੁਣ ਅਸੀਂ ਇਸ ਹਸਪੀਟਲ ਨੂੰ ਕਾਫੀ ਹੱਦ ਤੱਕ ਅਪਗ੍ਰੇਡ ਕਰ ਦਿੱਤਾ ਹੈ। ਇੱਥੇ ਆਈ ਸੀ ਯੂ ਦੀ ਸੁਵਿਧਾ ਸ਼ੁਰੂ ਕਰ ਦਿੱਤੀ ਹੈ। ਕ੍ਰਿਟੀਕਲ ਕੇਅਰ ਪੇਸ਼ੈਂਟਸ, ਉਹਨਾਂ ਦਾ ਵੀ ਇੱਥੇ ਇਲਾਜ ਕੀਤਾ ਜਾ ਰਿਹਾ ਹੈ। ਕੋਈ ਸੱਪ ਕੱਟੇ ਦਾ ਇਲਾਜ, ਕੋਈ ਪੋਇਜ਼ਨਿੰਗ ਦੇ ਮਰੀਜ਼ ਹੋਣ, ਉਹਨਾਂ ਦਾ ਇਲਾਜ। ਇਹ ਸਾਰੇ ਮਰੀਜ਼ ਪਹਿਲੇ ਸਾਨੂੰ ਅੰਮ੍ਰਿਤਸਰ ਭੇਜਣੇ ਪੈਂਦੇ ਸੀ, ਪਰ ਹੁਣ ਅਸੀਂ ਇਸ ਹਸਪੀਟਲ ਵਿੱਚ ਹੀ ਇਹ ਮਰੀਜ਼ਾਂ ਦਾ ਇਲਾਜ ਕਰ ਰਹੇ ਹਾਂ। ਇੱਥੇ ਹੱਡੀਆਂ ਦੇ ਡਾਕਟਰ ਦੀ ਸੁਵਿਧਾ, ਗਾਇਨੀ ਦੇ ਪੇਸ਼ੈਂਟਸ, ਕੋਈ ਸ਼ੂਗਰ ਦੇ ਮਰੀਜ਼ ਹੋਣ, ਕੋਈ ਹਾਰਟ ਦੇ ਮਰੀਜ਼ ਹੋਣ, ਯੂਰੋਲੋਜੀ ਦੇ ਮਰੀਜ਼, ਇਹ ਸਾਰੇ ਪੇਸ਼ੈਂਟਸ ਦਾ ਇਲਾਜ ਅਸੀਂ ਇੱਕੋ ਛੱਤ ਥੱਲੇ ਕੋਹਲੀ ਹਸਪੀਟਲ ਵਿੱਚ ਕਰ ਰਹੇ ਹਾਂ। ਇਹ ਸਾਰੇ ਸਪੈਸ਼ਲਿਸਟ ਡਾਕਟਰ ਡੇਲੀ ਬੇਸਿਸ ਤੇ ਆਪਣੀ ਇੱਥੇ ਸੇਵਾਵਾਂ ਦੇ ਰਹੇ ਹਾਂ। ਮੈਂ ਚੌਵੀ ਘੰਟੇ ਇੱਥੇ ਆਪਣੀ ਸੇਵਾਵਾਂ ਵੀ ਉਪਲਬਧ ਕਰਾ ਕਰ ਰਿਹਾ ਹਾਂ। ਬਾਕੀ ਮੈਂ ਚਾਹਾਂਗਾ ਕਿ ਧਾਰੀਵਾਲ ਦੇ ਨਿਵਾਸੀ, ਇਹਦੇ ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਨਿਵਾਸੀ ਹੈ, ਉਹ ਇਹ ਸੁਵਿਧਾ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ। ਮੋਰ ਓਵਰ, ਇੱਕ ਚੀਜ਼ ਮੈਂ ਹੋਰ ਦੱਸਣਾ ਚਾਹਾਂਗਾ ਕਿ ਅਸੀਂ O P D ਦੀ ਫੈਸਿਲਿਟੀ ਇੱਥੇ ਬਿਲਕੁਲ ਫ੍ਰੀ ਕਰ ਦਿੱਤੀ ਹੈ। ਕੋਈ ਪੇਸ਼ੈਂਟ ਨੂੰ ਕਦੀ ਵੀ ਲੋੜ ਪਏ, ਚੌਵੀ ਘੰਟੇ ਅ, ਸਾਡੇ ਡਾਕਟਰਸ ਇੱਥੇ ਅਵੇਲੇਬਲ ਹੈਗੇ ਹਨ ਤੇ O P D ਲਈ ਕੋਈ ਫੀਸ ਨਹੀਂ ਲੱਗੇਗੀ।
ਜਿਸ ਤਰ੍ਹਾਂ ਪੇਸ਼ੈਂਟ ਬਾਹਰ ਭੇਜਦੇ, ਆਈਸੀਯੂ ਦੀ ਜ਼ਰੂਰਤ ਪੈਂਦੀ ਹੈ, ਆਪਣੇ ਹਸਪਤਾਲ 'ਚ ਕਿਹੜੀ ਕਿਹੜੀ ਸੁਵਿਧਾਵਾਂ ਨੇ ਹੋਰ ਮਰੀਜ਼ਾਂ ਨੂੰ ਲਈ ਕੇਅਰ ਕਰਨ ਵਾਸਤੇ, ਕੀ ਕੀ ਆਪਣੇ ਕੋਲ?
ਅਸੀਂ ਇੱਥੇ ਅ, ਜਿਹੜੇ ਬਹੁਤ ਜ਼ਿਆਦਾ ਸਿਕ ਪੇਸ਼ੈਂਟਸ ਹੈ, ਕੋਈ ਕ੍ਰਿਟੀਕਲ ਪੇਸ਼ੈਂਟਸ ਹੈ, ਉਹਨਾਂ ਨੂੰ ਜਿੱਦਾਂ ਪਹਿਲੇ ਅੰਮ੍ਰਿਤਸਰ ਭੇਜਦੇ ਸੀ, ਉਹਨਾਂ ਉਹਦੇ ਭੇ- ਅੰਮ੍ਰਿਤਸਰ ਭੇਜਣ ਦੀ ਕੋਈ ਲੋੜ ਨਹੀਂ ਹੈ। ਆਈਸੀਯੂ ਵਿੱਚ ਵੈਂਟੀਲੇਟਰ ਦੀ ਸੁਵਿਧਾ ਵੀ ਉਪਲਬਧ ਹੈ।
ਕ੍ਰਿਟੀਕਲ ਕੇਅਰ ਇੰਟੈਂਸਿਵਿਸਟ ਜਿਹੜੇ ਹੈ, ਉਹ ਵੀ ਆਪਣੀ ਸੇਵਾਵਾਂ ਇੱਥੇ ਦੇ ਰਹੇ ਹਨ। ਤੇ ਜਿਹੜੇ ਪੇਸ਼ੈਂਟਸ ਨੂੰ ਅੰਮ੍ਰਿਤਸਰ ਜਾ ਕੇ ਕਾਫੀ ਜ਼ਿਆਦਾ ਬੋਦਰੇਸ਼ਨ ਵੀ ਹੁੰਦੀ ਸੀ, ਜਦੋਂ ਆਪਣੇ ਸ਼ਹਿਰ 'ਚ ਬਾਹਰ ਜਾਣਾ ਕਾਫੀ ਜ਼ਿਆਦਾ ਦਿੱਕਤ ਹੁੰਦੀ ਸੀ, ਹੁਣ ਕੋਈ ਅੰਮ੍ਰਿਤਸਰ ਵਗੈਰਾ ਜਾਣ ਦੀ ਲੋੜ ਨਹੀਂ ਹੈਗੀ। We will provide all the services here in Kohli Hospital, Dhariwal.
ਜਨਾਨਾ ਰੋਗਾਂ ਦੇ ਜਿਹੜੀ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਬਾਹਰ ਜਾਣਾ ਪੈਂਦਾ ਸ਼ਹਿਰ ਬਾਹਰ, ਉਹਦੇ ਵੀ ਇੱਥੇ ਮਿਲ ਜਾਂਦੇ?
ਹਾਂ ਹਾਂਜੀ, ਇੱਥੇ ਐਮਡੀ ਗਾਇਨੀ ਡਾਕਟਰ ਰੀਆ ਮਹਾਜਨ ਹੈ, ਉਹ ਆਪਣੀ ਸੁਵਿਧਾਵਾਂ ਇੱਥੇ ਦੇ ਰਹੇ ਹਨ। ਉਹ ਲੈਪਰੋਸਕੋਪਿਕ ਸਰਜਰੀ ਵੀ ਕਰਦੇ ਹਨ। ਲੈਪਰੋਸਕੋਪਿਕ ਲੈਪਰੋ ਦੂਰਬੀਨ ਨਾਲ ਬੱਚੇਦਾਨੀ ਦੀ ਰਸੌਲੀਆਂ ਦਾ ਇਲਾਜ ਜਾਂ ਹੋਰ ਲੈਪਰੋਸਕੋਪਿਕ ਹਿਸਟਰੈਕਟਮੀ, ਇਹ ਵੀ ਉਹ ਇੱਥੇ ਉਪਲਬਧ ਕਰ ਰਿਹਾ, ਡਾਕਟਰ ਰੀਆ ਮਹਾਜਨ ਕਰ ਰਹੇ ਹਨ।
ਸਰ, ਜਿਸ ਤਰ੍ਹਾਂ ਪਿੱਤੇ ਦੀ ਪੱਥਰੀ ਜਾਂ ਕੋਈ ਹੋਰ ਹੁੰਦੇ ਆਪਰੇਟ ਜਿਹੜੇ, ਸਾਰੇ ਤਰ੍ਹਾਂ ਦੇ ਆਪਰੇਟ ਹੁੰਦੇ ਇੱਥੇ?
ਪਿੱਤੇ ਦੀ ਪੱਥਰੀ ਦਾ ਤੇ ਆਲਰੇਡੀ ਇੱਥੇ ਆਪਰੇਸ਼ਨ ਦੂਰਬੀਨ ਨਾਲ ਮੈਂ ਹੀ ਕਰ ਰਿਹਾ ਤੇ ਬਾਕੀ ਯੂਰੋਲੋਜੀ ਦੇ ਜਿੱਦਾਂ ਕੋਈ ਪੀਸੀਐਨਐਲ, ਕੋਈ ਗੁਰਦੇ ਦੀ ਪੱਥਰੀ ਹੋ ਗਈ ਜਾਂ ਕੋਈ ਪਿਸ਼ਾਬ ਵਾਲੇ ਥੈਲੇ 'ਚ ਪੱਥਰੀ ਹੋ ਗਈ, ਉਹਦਾ ਵੀ ਦੂਰਬੀਨ ਨਾਲ ਇਲਾਜ ਹੋਣਾ ਹੀ ਇੱਥੇ ਸ਼ੁਰੂ ਕਰ ਦਿੱਤਾ ਹੈ। ਗਦੂਦਾਂ ਦਾ ਆਪਰੇਸ਼ਨ ਦੂਰਬੀਨ ਨਾਲ, ਉਹ ਵੀ ਇੱਥੇ ਕਰ ਰਹੇ ਹਾਂ।
ਤੇ ਹੋਰ ਕੀ ਕੀ ਸੁਵਿਧਾਵਾਂ ਦੇ ਰਹੇ ਹੋ ਤੁਸੀਂ?
I think ਕਿ ਜਿਹੜੀ ਸੁਵਿਧਾਵਾਂ ਅੰਮ੍ਰਿਤਸਰ ਵਿੱਚ ਅਵੇਲੇਬਲ, ਉਹ ਸਾਰੀਆਂ ਸੁਵਿਧਾਵਾਂ ਹੁਣ ਇਸ ਹਸਪੀਟਲ ਵਿੱਚ ਅਵੇਲੇਬਲ ਹੈ।
ਤੇ ਜੇ ਬਾਹਰ ਸਾਨੂੰ ਅੰਮ੍ਰਿਤਸਰ ਸੁਵਿਧਾਵਾਂ ਜਿਹੜੇ ਵੱਡੇ ਵੱਡੇ ਹਸਪਤਾਲਾਂ ਵਿੱਚ ਉਹ ਸਾਰੇ ਹੁਣ ਸਾਨੂੰ ਧਾਰੀਵਾਲ ਚ ਮਿਲਦੀਆਂ ਨੇ।
ਬਿਲਕੁਲ ਧਾਰੀਵਾਲ ਮਿਲਣਗੀਆਂ।
ਤੇ ਕਿਹੜੇ ਆਪਣੀ ਲੋਕੇਸ਼ਨ ਕੀ ਹਸਪਤਾਲ ਦੀ ਹੈ, ਵੀ ਦੱਸ ਦਿਓ।
ਇਹ ਕੋਹਲੀ ਹਸਪੀਟਲ ਹੈ ਡਡਵਾਂ ਰੋਡ ਧਾਰੀਵਾਲ ਵਿੱਚ।
ਮਤਲਬ ਇੱਥੇ ਹਰ ਤਰ੍ਹਾਂ ਦੀ ਸੁਵਿਧਾ ਆਪਾਂ ਨੂੰ ਮਿਲਦੀ।
ਹਰ ਕਿਸਮ ਦੀ ਸੁਵਿਧਾ ਇੱਥੇ ਮਿਲੇਗੀ।
ਸਰ, ਓਪੀਡੀ ਵੀ ਕਹਿ ਰਹੇ ਫ੍ਰੀ ਹੈ, ਮਤਲਬ ਕੋਈ ਇਸ ਟਾਈਮ ਤੇ ਨਹੀਂ ਹੈ ਨਾ ਹੈਗਾ ਦਾ, ਜਿਸ ਤਰ੍ਹਾਂ ਅੱਠ ਦਿਨ ਜਾਂ ਪੰਜ ਦਿਨ, ਇਹ ਫ੍ਰੀ ਹੈ?
ਇਹ ਫ੍ਰੀ ਹੈ, ਓਪੀਡੀ ਫ੍ਰੀ ਹੈ ਜੀ।
ਓਪੀਡੀ ਫ੍ਰੀ ਹੋਏਗੀ, ਕੋਈ ਪੈਸਾ ਨਹੀਂ ਲੱਗੇਗਾ ਓਪੀਡੀ ਦਾ ਚੈੱਕ ਕਰਾਉਣ ਦਾ?
ਨਹੀਂ, ਓਪੀਡੀ ਵੀ ਚੈੱਕਅਪ।
ਬਾਕੀ ਜਿਸ ਤਰ੍ਹਾਂ ਐਕਸਰੇ ਵਗੈਰਾ ਵੀ ਇੱਥੋਂ?
ਹਾਂਜੀ, ਐਕਸ-ਰੇ, ਅਲਟਰਾਸਾਊਂਡ, ਹਰ ਕਿਸਮ ਦੀ। ਮੇਬੀ ਥੋੜੀ ਦੇਰ ਤੱਕ ਆਪਾਂ ਇੱਥੇ ਸੀਟੀ ਸਕੈਨ ਦੀ ਮਸ਼ੀਨ ਵੀ ਇੰਸਟਾਲ ਕਰ ਲਈਏ ਤਾਂ ਕਿ ਲੋਕਾਂ ਨੂੰ ਸੀਟੀ ਸਕੈਨ ਲਈ ਵੀ ਗੁਰਦਾਸਪੁਰ ਜਾਂ ਬਟਾਲੇ ਨਾ ਜਾਣਾ ਪਏ। ਉਹ ਵੀ ਇੱਥੇ ਸ਼ੁਰੂ, ਵੀ ਆਰ ਪਲੈਨਿੰਗ it, ਉਹ ਵੀ ਸ਼ੁਰੂ ਕਰ।
ਥੋੜੀ ਦੇਰ ਤੱਕ ਮਤਲਬ ਕੋਈ ਵੀ ਆਪਾਂ ਜੀ ਸੀਟੀ ਸਕੈਨ ਉਹ ਵੀ ਹੈ।
ਹਾਂ, ਯੈਸ, ਉਹ ਵੀ ਉਹ ਹਾਂ ਉਹ ਵੀ ਕਰ ਲਾਂਗੇ।
ਸਰ, ਐਂਬੂਲੈਂਸ ਦੀ ਸੁਵਿਧਾ ਤਾਂ ਹੈਗੀ?
ਐਂਬੂਲੈਂਸ ਚੌਵੀ ਆਵਰਸ ਇੱਥੇ ਅਵੇਲੇਬਲ ਹੈ ਬਿਲਕੁਲ।
ਜਿਸ ਤਰ੍ਹਾਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਨੂੰ ਲੋੜ ਪੈਂਦੀ ਹੈ ਐਮਰਜੈਂਸੀ, ਚੌਵੀ ਘੰਟੇ ਐਮਰਜੈਂਸੀ ਚੱਲੇਗੀ?
ਚੌਵੀ ਘੰਟੇ emergency, round the clock doctors ਇੱਥੇ ਅਵੇਲੇਬਲ ਹੈਗੇ ਨੇ।
ਚੌਵੀ ਘੰਟੇ ਆਪਣੇ ਕੋਲ ਡਾਕਟਰ ਇੱਥੇ ਮੌਜੂਦ ਹੈ?
ਬਿਲਕੁਲ ਹੈਗੇ ਨੇ।
ਮਤਲਬ ਇਲਾਕੇ ਦੇ ਜਿਹੜੇ ਲੋਕ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਕੋਈ ਵੀ ਬਿਮਾਰੀ ਹੈ?
ਬਿਲਕੁਲ ਬਿਲਕੁਲ ਕੋਈ ਲੋੜ ਨਹੀਂ ਪਏਗੀ।
ਤੇ ਜਿਹੜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਮੈਡੀਸਨ ਆ, ਮੈਡੀਸਨ ਲੋਕ ਲੈਣ ਬਾਹਰ ਜਾਂਦੇ, ਜਿਸ ਤਰ੍ਹਾਂ ਕੋਈ ਹਸਪਤਾਲਾਂ ਵਿੱਚ ਲਿਖ ਦਿੰਦੇ, ਦਵਾਈ ਬਾਹਰ ਲੈਣੀ ਪੈਂਦੀ ਹੈ ਜਿਹੜੇ ਪ੍ਰਾਈਵੇਟ ਹਸਪਤਾਲ ਨੇ, ਤੇ ਆਪਣੇ ਕੋਲ ਮੈਡੀਸਨ ਦੀ ਸੁਵਿਧਾ ਹੈ?
ਨਹੀਂ, ਸਾਡੇ ਕੋਲ ਇਨ ਹਾਊਸ ਫਾਰਮੇਸੀ ਹੈ ਜੀ।
ਅੱਛਾ, ਅੰਦਰ ਹੀ ਅੰਦਰ ਹੀ ਮਿਲਦੀ।
ਹਾਂਜੀ ਹਾਂਜੀ ਇਨ ਹਾਊਸ ਫਾਰਮੇਸੀ ਹੈ। ਬਾਕੀ ਆਪਰੇਸ਼ਨ ਥੀਏਟਰ ਸਾਡਾ ਬੜਾ ਵੈਲ ਇਕਵਿਪਡ ਆਪਰੇਸ਼ਨ ਥੀਏਟਰ ਹੈ, ਸੀ ਆਰਮ ਮਸ਼ੀਨ ਅਵੇਲੇਬਲ ਹੈ।
ਟੈਸਟ ਵਗੈਰਾ ਵੀ ਸਾਰੇ ਹੋਣਗੇ ਇੱਥੇ?
ਹਾਂ, ਟੈਸਟ ਵਗੈਰਾ ਸਾਰੇ ਹੋਣਗੇ।
ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਮਤਲਬ ਲੋਕੀ ਬਾਹਰ ਜਾਂਦੇ ਨੇ, ਸ਼ਹਿਰ ਛੱਡ ਕੇ ਬਾਹਰ ਜਾਂਦੇ ਨੇ, ਇੰਨਾ ਵਧੀਆ ਇੱਥੋਂ ਹਸਪੀਟਲ ਖੁੱਲ੍ਹਾ ਆ ਹਨਾ, ਵਧੀਆ ਹਰ ਤਰ੍ਹਾਂ ਦੀ ਸੁਵਿਧਾ ਇੱਥੇ ਮਿਲਦੀ ਪਈ ਆ, ਫਿਰ ਵੀ ਲੋਕੀ ਬਾਹਰ ਜਾਂਦੇ ਨੇ, ਕੀ ਮਤਲਬ?
ਮੈਂ ਦੇਖੋ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਹੁਣ ਜਦ ਸਾਰੀ ਫੈਸਿਲਿਟੀਜ਼ ਅੰਡਰ ਵਨ ਰੂਫ ਤੁਹਾਨੂੰ ਧਾਰੀਵਾਲ ਵਿੱਚ ਹੀ ਮਿਲ ਰਹੀਆਂ ਹਨ, ਆਪਣੇ ਘਰ ਹੀ ਮਿਲ ਰਹੀਆਂ ਹਨ, ਤੇ ਫਿਰ ਕੋਈ ਬਾਹਰ ਅੰਮ੍ਰਿਤਸਰ ਜਾਂ ਬਟਾਲੇ ਜਾ ਕੇ ਅ, ਖਰਾਬ ਹੋਣ ਦੀ ਕੋਈ ਲੋੜ ਨਹੀਂ ਹੈ। ਤੁਹਾਨੂੰ ਧਾਰੀਵਾਲ ਵਿੱਚ ਆਪਾਂ ਬਿਲਕੁਲ ਪੇਸ਼ੈਂਟ, ਕੋਈ ਕ੍ਰਿਟੀਕਲ ਕੇਅਰ ਪੇਸ਼ੈਂਟ ਹੋ ਗਿਆ, ਕੁਝ ਹੋਏਗਾ, ਬਿਲਕੁਲ ਉਹਦਾ ਇਲਾਜ ਸੌ ਪਰਸੈਂਟ ਤੁਹਾਨੂੰ ਕਰਕੇ ਦੇਵਾਂਗੇ ਧਾਰੀਵਾਲ ਵਿੱਚ।